ਸਤਿ ਸ਼੍ਰੀ ਅਕਾਲ ਜੀ। ਅੱਜ ਬਣਾਵਾਂਗੇ ਆਲੂ ਗੋਭੀ ਦੀ ਸਬਜ਼ੀ। ਉਹਦੇ ਵਾਸਤੇ ਗੋਭੀ ਤੇ ਆਲੂ ਨੂੰ ਕੱਟ ਕੇ ਧੋ ਲਿਆ ਸੀਗਾ। ਇੱਕ ਲਾਵਾਂਗੇ ਮਿਕਸੀ ਬੋਇਲ, ਉਹਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ, ਅਦਰਕ ਤੇ ਲਸਣ ਤੇ ਲਾਲ ਟਮਾਟਰ, ਤੇ ਇਹਨਾਂ ਦਾ ਪੇਸਟ ਬਣਾ ਲਾਂਗੇ। ਪੇਸਟ ਬਣਾ ਲਿਆ। ਕੜਾਹੀ 'ਚ ਪਾਵਾਂਗੇ ਤੇਲ। ਤੇਲ ਗਰਮ ਹੋ ਗਿਆ। ਜਦੋਂ ਤੇਲ ਗਰਮ ਹੋ ਗਿਆ ਤੇ ਗਰਮ ਹੋ ਜੇ ਤਾਂ ਹੁਣ ਇਹਦੇ 'ਚ ਪਾਵਾਂਗੇ ਆਲੂ। ਆਲੂਆਂ ਨੂੰ ਫਰਾਈ ਕਰਾਂਗੇ ਜਦੋਂ ਤੱਕ ਇਹਨਾਂ 'ਤੇ ਗੋਲਡਨ ਕਲਰ ਨਹੀਂ ਆ ਜਾਂਦਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ ਆਲੂਆਂ ਨੂੰ ਫਰਾਈ ਕਰ ਲਿਆ, ਇਹਨਾਂ 'ਤੇ ਗੋਲਡਨ ਕਲਰ ਆ ਗਿਆ। ਦੇਖੋ, ਇਸ ਤਰ੍ਹਾਂ ਜਦੋਂ ਆਲੂਆਂ 'ਤੇ ਗੋਲਡਨ ਕਲਰ ਆ ਜਾਏ ਤਾਂ ਉਹਨਾਂ ਨੂੰ ਬਾਹਰ ਕੱਢ ਲਾਂਗੇ। ਹੁਣ ਇਹਦੇ 'ਚ ਪਾਵਾਂਗੇ ਗੋਭੀ ਤੇ ਗੋਭੀ ਨੂੰ ਵੀ ਫਰਾਈ ਕਰ ਲਾਂਗੇ। ਮੇਰੀ ਵੀਡੀਓ ਨੂੰ ਲਾਈਕ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਇਸੇ ਤਰ੍ਹਾਂ ਆਪਾਂ ਗੋਭੀ ਨੂੰ ਵੀ ਫਰਾਈ ਕਰ ਲਾਂਗੇ। ਲਓ ਜੀ, ਗੋਭੀ ਵੀ ਹੋ ਗਈ ਫਰਾਈ, ਇਹਨੂੰ ਵੀ ਬਾਹਰ ਕੱਢ ਲਾਂਗੇ। ਹੁਣ ਇਹਦੇ 'ਚ ਪਾਵਾਂਗੇ ਜੀਰਾ ਤੇ ਕੱਟਿਆ ਹੋਇਆ ਪਿਆਜ਼। ਬਰੀਕ ਕੱਟਿਆ ਹੋਇਆ ਪਿਆਜ਼ ਪਾ ਕੇ ਇਹਨੂੰ ਥੋੜ੍ਹਾ ਟਾਈਮ ਭੁੰਨ ਲਾਂਗੇ। ਬਾਅਦ ਵਿੱਚ ਇਹਦੇ 'ਚ ਪਾਵਾਂਗੇ ਗੋਭੀ ਦੇ ਕੱਟੇ ਹੋਏ ਡੰਡਲ। ਗੋਭੀ ਦੇ ਡੰਡਲ ਵੀ ਅਸੀਂ ਧੋ ਕੇ ਉਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਸੀ। ਤੇ ਪਿਆਜ਼ ਜਦੋਂ ਲਾਈਟ ਬਰਾਊਨ ਹੋ ਜਾਣ ਤਾਂ ਉਦੋਂ ਕੱਟਿਆ ਹੋਇਆ ਡੰਡਲ ਵਿੱਚ ਪਾ ਕੇ ਤੇ ਇਹਨਾਂ ਨੂੰ ਵੀ ਪਿਆਜ਼ਾਂ ਦੇ ਨਾਲ ਹੀ ਭੁੰਨ ਲਾਂਗੇ। ਇਸ ਤਰ੍ਹਾਂ 2-4 ਮਿੰਟ ਇਹਨਾਂ ਨੂੰ ਪਿਆਜ਼ਾਂ ਦੇ ਨਾਲ ਭੁੰਨ ਕੇ ਫਿਰ ਪਾਵਾਂਗੇ ਪੇਸਟ। ਤੇ ਪੇਸਟ ਨੂੰ ਵੀ ਇਸੇ ਤਰ੍ਹਾਂ 2-3 ਮਿੰਟ ਭੁੰਨ ਲਾਂਗੇ ਜਦੋਂ ਤੱਕ ਇਹ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੇ। ਹੁਣ ਇਹ ਪੱਕ ਗਏ ਤੇ ਹੁਣ ਇਹਨਾਂ ਦੇ ਵਿੱਚ ਪਾਵਾਂਗੇ ਨਮਕ, ਹਲਦੀ, ਲਾਲ ਮਿਰਚ, ਧਨੀਆ ਪਾਊਡਰ ਤੇ ਜੀਰਾ ਪਾਊਡਰ। ਤੇ ਉਸੇ ਮਿਕਸੀ ਬੋਇਲ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਨੂੰ ਮਸਾਲੇ ਦੇ ਵਿੱਚ ਪਾ ਦਿਆਂਗੇ। ਇਹ ਮਸਾਲੇ ਨੂੰ 2-4 ਮਿੰਟ ਇਸੇ ਤਰ੍ਹਾਂ ਪਕਾ ਲਾਂਗੇ ਢੱਕ ਕੇ। ਲਓ ਜੀ, ਹੁਣ ਇਹ ਮਸਾਲੇ ਨੇ ਤੇਲ ਛੱਡਤਾ, ਤੇਲ ਹੋ ਗਿਆ ਅਲੱਗ। ਤੇ ਇਹਦੇ ਵਿੱਚ ਆਲੂ ਤੇ ਗੋਭੀ ਜਿਹੜੇ ਫਰਾਈ ਕੀਤੇ ਸੀ ਉਹ ਪਾ ਦਿਆਂਗੇ। ਪਾ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਲਾ ਦਿਆਂਗੇ, ਪਰ ਥੋੜ੍ਹੇ ਜਿਹੇ ਹਲਕੇ ਹੱਥ ਨਾਲ ਮਿਲਾਉਣਾ, ਕਿਉਂਕਿ ਆਲੂ ਤੇ ਗੋਭੀ ਫਰਾਈ ਕੀਤੇ ਹੋਏ ਆ, ਨਹੀਂ ਤਾਂ ਘੁਲ ਜਾਣਗੇ। ਇਸ ਤਰ੍ਹਾਂ ਇਹਨਾਂ ਨੂੰ ਹਲਕੇ ਹਲਕੇ ਹੱਥਾਂ ਨਾਲ ਮਿਲਾ ਕੇ ਢੱਕ ਦਿਆਂਗੇ। ਢੱਕ ਕੇ 2-4 ਮਿੰਟ ਵਾਸਤੇ ਹੋਰ ਪਕਾਵਾਂਗੇ। ਲਓ ਜੀ, ਸਬਜ਼ੀ ਹੋ ਗਈ ਤਿਆਰ। ਤੇ ਇਹਨਾਂ ਦੇ ਨਾਲ ਅਸੀਂ ਬਣਾਈਆਂ ਸੀ ਤੰਦੂਰ ਦੀਆਂ ਰੋਟੀਆਂ। ਇਸ ਤਰ੍ਹਾਂ ਤੁਸੀਂ ਵੀ ਇਹ ਸਬਜ਼ੀ ਬਣਾ ਕੇ ਖਾ ਸਕਦੇ ਹੋ। ਇਹ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ ਆ ਤੇ ਐ ਸੁੱਕੀ ਸੁੱਕੀ ਬਣਦੀ ਆ। ਧੰਨਵਾਦ।